ਲੱਖਾਂ ਮੁਲਾਜ਼ਮਾਂ ਤੇ ਪੈਨਸ਼ਨਾਂ ਲਈ ਇੱਕ ਬਹੁਤ ਬੁਰੀ ਖਬਰ ਹੈ ਔਰ ਬਹੁਤ ਵੱਡਾ ਝਟਕਾ ਹੈ ਲੱਖਾਂ ਮੁਲਾਜ਼ਮਾਂ ਤੇ ਪੈਨਸ਼ਨਾਂ ਲਈ, ਕਿਉਂਕਿ ਪਿਛਲੇ ਸਮੇਂ ਤੋਂ ਲਗਾਤਾਰ ਪੰਜਾਬ ਸਰਕਾਰ ਜਿਹੜੀਆਂ ਮੀਟਿੰਗਾਂ ਦੇ ਰਹੀ ਸੀ ਮੁਲਾਜ਼ਮ ਜਥੇਬੰਦੀਆਂ ਨੂੰ, ਉਹ ਪੋਸਟਪੋਨ ਕੀਤੀਆਂ ਜਾ ਰਹੀਆਂ ਸੀ।
ਜੀ।
ਔਰ ਇਹ ਮੀਟਿੰਗ ਜਿਹੜੀ ਸੀ ਬਾਈ ਅਗਸਤ ਨੂੰ, ਇਹ ਖੁਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਦਿੱਤੀ ਸੀ ਔਰ ਬਹੁਤ ਵੱਡੀ ਆਸ ਸੀ ਵੀ ਇਸ ਮੀਟਿੰਗ ਵਿੱਚ ਕਈ ਸਾਲਾਂ ਤੋਂ ਲਟਕਦੀਆਂ ਆ ਰਹੀਆਂ ਮੰਗਾਂ ਜਿਹੜੀਆਂ ਉਹਨਾਂ ਦਾ ਹੱਲ ਨਿਕਲੂਗਾ। ਪਰ ਇੱਕ ਵਾਰੀ ਫਿਰ ਆਸ ਦੀ ਕਿਰਨ ਜਿਹੜੀ ਸੀ ਲੱਖਾਂ ਮੁਲਾਜ਼ਮਾਂ ਦੀ, ਉਹ ਟੁੱਟ ਗਈ ਹੈ। ਦਰਅਸਲ ਮੁਲਾਜ਼ਮ ਜਥੇਬੰਦੀਆਂ ਨੇ ਜਿਹੜਾ ਜਲੰਧਰ ਵੈਸਟ ਜਿਮਨੀ ਚੋਣ 'ਚ ਪ੍ਰੋਟੈਸਟ ਕਰਨ ਦੇ ਐਲਾਨ ਕੀਤੇ ਸੀ ਔਰ ਉੱਥੇ ਖੁਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣਾ ਨੇ ਮੋਰਚਾ ਸਾਂਭਿਆ ਸੀ ਇਲੈਕਸ਼ਨ ਦਾ। ਤੇ ਜਦੋਂ ਮੁਲਾਜ਼ਮ ਜਥੇਬੰਦੀਆਂ ਦੇ ਸੰਘਰਸ਼ਾਂ ਦਾ ਪਤਾ ਲੱਗਾ ਵੀ ਜਲੰਧਰ ਉਹ ਪ੍ਰੋਟੈਸਟ ਕਰ ਰਹੇ ਨੇ, ਤੇ ਫਿਰ ਖੁਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇੱਕ ਜੁਲਾਈ ਨੂੰ ਆਪਣਾ ਫਗਵਾੜਾ ਵਿਖੇ ਮੁਲਾਜ਼ਮ ਜਥੇਬੰਦੀਆਂ ਨਾਲ ਮੀਟਿੰਗਾਂ ਦਾ ਦੌਰ ਚਲਾਇਆ ਸੀ ਔਰ ਪੱਚੀ ਜੁਲਾਈ ਨੂੰ ਮੁਲਾਜ਼ਮ ਪੈਨਸ਼ਨਰ ਸਾਂਝਾ ਫਰੰਟ ਨੂੰ ਮੀਟਿੰਗ ਦਾ ਸਮਾਂ ਦਿੱਤਾ ਸੀ। ਔਰ ਪੱਚੀ ਜੁਲਾਈ ਨੂੰ ਮੀਟਿੰਗ ਦਾ ਜਦੋਂ ਸਮਾਂ ਦਿੱਤਾ ਸੀ ਸੀਐਮ ਨੇ, ਤੇ ਨਾਲ ਇਹ ਗੱਲ ਕਹੀ ਸੀ ਵੀ ਪੰਜਾਬ ਭਵਨ ਚੰਡੀਗੜ੍ਹ 'ਚ ਮੀਟਿੰਗ ਕਰਾਂਗੇ, ਕਿਉਂਕਿ ਹੁਣ ਚੋਣ ਜਾਬਤਾ ਲੱਗਾ ਔਰ ਪੱਚੀ ਜੁਲਾਈ ਨੂੰ ਸਾਰਾ ਕੁਝ ਠੀਕ ਹੋਊਗਾ ਤੇ ਲੰਬੀ ਚੌੜੀ ਮੀਟਿੰਗ ਕਰਕੇ ਤੇ ਸਾਰੇ ਮਸਲੇ ਹੱਲ ਕਰ ਦਿੱਤੇ ਜਾਣਗੇ। ਪਰ ਪੱਚੀ ਜੁਲਾਈ ਦੀ ਮੀਟਿੰਗ ਐਨ ਮੌਕੇ ਤੇ ਪੋਸਟਪੋਨ ਕਰਕੇ ਦੋ ਅਗਸਤ ਕਰ ਦਿੱਤੀ ਸੀ।
ਜੀ।
ਪਰ ਦੋ ਅਗਸਤ ਦੀ ਮੀਟਿੰਗ ਜਿਹੜੀ ਹੈ ਇਹ ਵੀ ਬਾਅਦ ਚ ਪੋਸਟਪੋਨ ਕਰਕੇ ਬਾਈ ਅਗਸਤ ਕਰ ਦਿੱਤੀ ਸੀ। ਤੇ ਬਾਈ ਅਗਸਤ ਦੀ ਮੀਟਿੰਗ ਤੇ ਬਹੁਤ ਵੱਡੀਆਂ ਜਿਹੜੀਆਂ ਆਸਾਂ ਲੱਗੀਆਂ ਸੀ, ਉਹ ਹੁਣ ਅੱਜ ਫੇਰ ਟੁੱਟਦੀਆਂ ਜਾਪਦੀਆਂ ਨੇ ਮੁਲਾਜ਼ਮਾਂ ਦੀਆਂ, ਕਿਉਂਕਿ ਹੁਣ ਸਰਕਾਰ ਨੇ ਇਹ ਮੀਟਿੰਗ ਪੋਸਟਪੋਨ ਕਰਕੇ ਬਾਰਾਂ ਸਤੰਬਰ ਕਰ ਦਿੱਤੀ ਹੈ।
ਜੀ।
ਔਰ ਅੱਜ ਤੋਂ ਹੀ ਮੁਲਾਜ਼ਮਾਂ ਨੂੰ ਇਹ ਧੁੜਕੂ ਲੱਗ ਗਿਆ ਵੀ ਕੀ ਬਾਰਾਂ ਸਤੰਬਰ ਨੂੰ ਸਰਕਾਰ ਮੁਲਾਜ਼ਮਾਂ ਨਾਲ ਮੀਟਿੰਗ ਕਰੇਗੀ, ਕਿਉਂਕਿ ਇੱਕ ਅਕਤੂਬਰ ਨੂੰ ਹਰਿਆਣਾ ਵਿਧਾਨ ਸਭਾ ਦੀਆਂ ਚੋਣਾਂ ਹੋ ਰਹੀਆਂ ਔਰ ਹਰਿਆਣੇ 'ਚ ਆਮ ਆਦਮੀ ਪਾਰਟੀ ਵੱਡੇ ਪੱਧਰ ਤੇ ਚੋਣ ਲੜ ਰਹੀ ਹੈ ਔਰ ਖਾਸ ਕਰਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਸਾਰੇ ਮੰਤਰੀ ਤੇ ਵਿਧਾਇਕ ਜਿਹੜੇ ਨੇ ਉਹ ਹਰਿਆਣਾ ਚੋਣਾਂ ਵਿੱਚ ਪ੍ਰਚਾਰ ਕਰਨ ਲਈ ਉਹਨਾਂ ਦੀਆਂ ਡਿਊਟੀਆਂ ਲੱਗੇ ਨਹੀਂ ਲੱਗੀਆਂ ਨੇ, ਉੱਥੇ ਬਿਜ਼ੀ ਹੋਣਗੇ।
ਹੂੰ।
ਸੋ ਅੱਜ ਤੋਂ ਹੀ ਮੁਲਾਜ਼ਮ ਜਥੇਬੰਦੀਆਂ ਦੀ ਲੀਡਰਸ਼ਿਪ ਤੇ ਮੁਲਾਜ਼ਮ ਇਹ ਮਹਿਸੂਸ ਕਰ ਰਹੇ ਨੇ ਵੀ ਪਤਾ ਨਹੀਂ ਬਾਰਾਂ ਸਤੰਬਰ ਦੀ ਮੀਟਿੰਗ ਵੀ ਬਾਈ ਅਗਸਤ ਦੀ ਮੀਟਿੰਗ ਵਾਂਗ ਪੋਸਟਪੋਨ ਹੋ ਜਾਏ। ਸੋ ਬੜਾ ਬੇ ਭਰੋਸਗੀ ਦਾ ਮਾਹੌਲ ਜਿਹਾ ਬਣਿਆ, ਕਿਉਂਕਿ ਨਾਲ ਦੀ ਨਾਲ ਕੀ ਹੈ ਵੀ ਮੁਲਾਜ਼ਮਾਂ ਦੀਆਂ ਮੰਗਾਂ ਦੀ ਪੰਡ ਜਿਹੜੀ ਹੈ ਦਿਨੋਂ ਦਿਨ ਭਾਰੀ ਹੋ ਰਹੀ ਹੈ।
ਜੀ।
ਖਾਸ ਕਰਕੇ ਬਾਰਾਂ ਫੀਸਦ ਡੀਏ, ਤਿੰਨ ਡੀਏ ਦੀਆਂ ਕਿਸ਼ਤਾਂ ਪੈਂਡਿੰਗ ਨੇ, ਇੱਕ ਜੁਲਾਈ ਨੂੰ ਚੌਥੀ ਡੀਏ ਦੀ ਕਿਸ਼ਤ ਵੀ ਜਿਹੜੀ ਹੈ ਉਹ ਡਿਊ ਹੋ ਗਈ ਹੈ। ਇਸੇ ਤਰ੍ਹਾਂ ਮੁਲਾਜ਼ਮਾਂ ਦਾ ਜਿਹੜਾ ਤਨਖਾਹ ਕਮਿਸ਼ਨ ਦਾ ਏਰੀਅਰ ਸਾਢੇ ਪੰਜ ਸਾਲ ਦਾ ਐਜ it is pending ਪਿਆ ਔਰ ਠੇਕਾ ਤੇ ਆਊਟਸੋਰਸ ਮੁਲਾਜ਼ਮ ਜਿਹੜੇ ਨੇ ਰੈਗੂਲਰ ਹੋਣ ਲਈ ਕਈ ਸਾਲਾਂ ਤੋਂ ਉਡੀਕ ਕਰ ਰਹੇ ਨੇ, ਉਹਨਾਂ ਦਾ ਮਸਲਾ ਵੀ ਅੱਗੇ ਪੈ ਰਿਹਾ। ਔਰ ਖਾਸ ਕਰਕੇ ਪੁਰਾਣੀ ਪੈਨਸ਼ਨ ਬਹਾਲੀ ਦੀ ਮੰਗ ਨੂੰ ਲੈ ਕੇ ਜਿਹੜਾ ਸੰਘਰਸ਼ ਚੱਲ ਰਿਹਾ ਪੰਜਾਬ 'ਚ, ਲੱਖਾਂ ਮੁਲਾਜ਼ਮ ਉਡੀਕ ਤੋਂ ਉਡੀਕ ਕਰ ਰਹੇ ਨੇ, ਉਹਨਾਂ ਦਾ ਮਸਲਾ ਵੀ ਅੱਗੇ ਪੈ ਰਿਹਾ। ਔਰ ਖਾਸ ਕਰਕੇ ਪੁਰਾਣੀ ਪੈਨਸ਼ਨ ਬਹਾਲੀ ਦੀ ਮੰਗ ਨੂੰ ਲੈ ਕੇ ਜਿਹੜਾ ਸੰਘਰਸ਼ ਚੱਲ ਰਿਹਾ ਪੰਜਾਬ 'ਚ, ਲੱਖਾਂ ਮੁਲਾਜ਼ਮ ਉਡੀਕ ਰਹੇ ਨੇ ਵੀ ਉਹਨਾਂ ਨੂੰ ਕਦੋਂ ਪੁਰਾਣੀ ਪੈਨਸ਼ਨ ਮਿਲੇਗੀ। ਉਹ ਵੀ ਮੁੱਦਾ ਜਿਹੜਾ ਆ ਦਿਨੋਂ ਦਿਨ ਭਾਰਾ ਹੁੰਦਾ ਜਾ ਰਿਹਾ। ਔਰ ਨਾਲ ਦੀ ਨਾਲ ਹੋਰ ਜਿਹੜੀਆਂ ਮੰਗਾਂ ਨੇ ਮੁਲਾਜ਼ਮਾਂ ਦੀਆਂ, ਉਹ ਸਾਰੀਆਂ ਮੰਗਾਂ ਕਿਸੇ ਨਾ ਕਿਸੇ ਰੂਪ ਵਿੱਚ ਖੂਹ ਖਾਤੇ ਪਈਆਂ ਲੱਗਦੀਆਂ ਨੇ, ਕਿਉਂਕਿ ਇੱਕ ਹਜ਼ਾਰਾਂ ਮੁਲਾਜ਼ਮ ਜਿਹੜੇ ਸੰਘਰਸ਼ ਕਰ ਰਹੇ ਨੇ ਵੀ ਸਤਾਰਾਂ ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ ਤੇ ਜਿਹੜਾ ਕੇਂਦਰੀ ਤਨਖਾਹ ਸਕੇਲ ਲਾਗੂ ਕੀਤਾ ਉਹ ਖਤਮ ਕਰਕੇ ਪੰਜਾਬ ਦਾ ਤਨਖਾਹ ਸਕੇਲ ਲਾਗੂ ਕੀਤਾ ਜਾਵੇ। ਇਸੇ ਤਰ੍ਹਾਂ ਕਈ ਹੋਰ ਕੇਡਰ ਨਾਲ ਸੰਬੰਧਿਤ ਮੰਗਾਂ ਨੇ। ਸੋ ਇਸ ਗੱਲ ਅੱਜ ਜੋ ਇਹ ਐਲਾਨ ਕੀਤਾ ਪੰਜਾਬ ਸਰਕਾਰ ਨੇ ਵੀ ਹੁਣ ਬਾਈ ਅਗਸਤ ਨੂੰ ਮੀਟਿੰਗ ਨਹੀਂ ਹੋਊਗੀ, ਹੁਣ ਬਾਰਾਂ ਸਤੰਬਰ ਨੂੰ ਹੋਊਗੀ, ਉਹਨੂੰ ਲੈ ਕੇ ਇੱਕ ਵੱਡਾ ਝਟਕਾ ਮੁਲਾਜ਼ਮਾਂ ਨੂੰ ਲੱਗਾ ਕਿਹਾ ਜਾ ਸਕਦਾ।
ਤਰਲੋਚਨ ਜੀ, ਜਿਸ ਤਰੀਕੇ ਦੇ ਨਾਲ ਪਹਿਲਾਂ ਸਰਕਾਰ ਦੇ ਵੱਲੋਂ ਸਮਾਂ ਦਿੱਤਾ ਜਾਂਦਾ, ਉਸ ਤੋਂ ਬਾਅਦ ਮੁਲਾਜ਼ਮਾਂ ਨੂੰ ਇੱਕ ਆਸ ਬਚਦੀ ਹੈ ਕਿ ਇਸ ਵਾਰ ਜਿਹੜੀਆਂ ਨੇ ਸਾਡੀ ਮੰਗਾਂ ਦੇ ਉੱਤੇ ਮੀਟਿੰਗ ਹੋਵੇਗੀ, ਹੋ ਸਕਦਾ ਮੰਗਾਂ ਨੂੰ ਲੈ ਕੇ ਸਰਕਾਰ ਕੋਈ ਫੈਸਲਾ ਲਵੇ, ਲੇਕਿਨ ਦੋਹਰੀ ਵਾਰ ਫਿਰ ਤੋਂ ਮੀਟਿੰਗ ਜਿਹੜੀ ਮੁਲਤਵੀ ਕਰ ਦਿੱਤੀ ਜਾਂਦੀ ਹੈ, ਫਿਰ ਮੀਟਿੰਗ ਮੁਲਤਵੀ ਹੁੰਦੀ ਹੈ। ਕੀ ਲੱਗਦਾ ਹੈ ਕਿ ਇਸ ਤੋਂ ਬਾਅਦ ਬਾਰ-ਬਾਰ ਮੁਲਾਜ਼ਮਾਂ ਨੂੰ ਝਟਕੇ ਦੇ ਕੇ ਉਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਨੂੰ ਕਿਤੇ ਨਾ ਕਿਤੇ ਉਹਨਾਂ ਦੀਆਂ ਜਿਹੜੀਆਂ ਆਸਾਂ ਨੇ ਬੂਰਨਾ ਪੈਂਦਾ ਹੋਇਆ ਤੇ ਉਹਨਾਂ ਨੂੰ ਠੇਸ ਲੱਗਦੀ ਨਜ਼ਰ ਨਹੀਂ ਆ ਰਹੀ?
ਬਿਲਕੁਲ ਠੇਸ ਲੱਗੀ ਹੈ, ਵੱਡੇ ਪੱਧਰ ਤੇ ਠੇਸ ਲੱਗੀ ਹੈ, ਕਿਉਂਕਿ ਬਹੁਤ ਵੱਡੀਆਂ ਆਸਾਂ ਸੀ ਇਸ ਮੀਟਿੰਗ ਤੇ। ਔਰ ਦਰਅਸਲ ਪਹਿਲਾਂ ਹੀ ਮੁਲਾਜ਼ਮ ਜਥੇਬੰਦੀਆਂ ਨੂੰ, ਖਾਸ ਕਰਕੇ ਲੀਡਰਸ਼ਿਪ ਨੂੰ ਸ਼ੰਕੇ ਸੀ ਵੀ ਸ਼ਾਇਦ ਉਹਨਾਂ ਦੀ ਮੀਟਿੰਗ ਹੋਣੀ ਕਿ ਨਹੀਂ ਹੋਣੀ। ਇਸ ਲਈ ਮੁਲਾਜ਼ਮ ਪੈਨਸ਼ਨਰ ਸਾਂਝਾ ਫਰੰਟ ਨੇ ਪਹਿਲਾਂ ਹੀ ਅਗਾਊਂ ਇਹ ਫੈਸਲਾ ਲੈ ਲਿਆ ਸੀ ਵੀ ਜੇ ਬਾਈ ਅਗਸਤ ਨੂੰ ਵੀ ਉਹਨਾਂ ਦੀ ਮੀਟਿੰਗ ਨਾ ਹੋਈ, ਪੋਸਟਪੋਨ ਕਰ ਦਿੱਤੀ, ਤੇ ਫਿਰ ਉਹ ਹੋਰ ਉਡੀਕ ਨਹੀਂ ਕਰਨਗੇ, ਸੰਘਰਸ਼ ਦਾ ਬਿਗਲ ਵਜਾਉਣਗੇ।
ਜੀ
ਸੋ ਸਾਂਝੇ ਫਰੰਟ ਨੇ ਪਹਿਲਾਂ ਹੀ ਐਲਾਨ ਕੀਤਾ ਵੀ ਜੇ ਬਾਈ ਤਰੀਕ ਦੀ ਮੀਟਿੰਗ ਨਹੀਂ ਹੋਊਗੀ ਤੇ ਬਾਈ ਤੇ ਤੇਈ ਅਗਸਤ ਨੂੰ ਸਾਰੇ ਪੰਜਾਬ ਵਿੱਚ ਪ੍ਰੋਟੈਸਟ ਕੀਤੇ ਜਾਣਗੇ। ਸੋ ਬਾਈ ਤੇ ਤੇਈ ਅਗਸਤ ਨੂੰ ਹੁਣ ਮੁਲਾਜ਼ਮ ਤੇ ਪੈਨਸ਼ਨਰ ਪ੍ਰੋਟੈਸਟ ਕਰਨਗੇ। ਔਰ ਇੱਕ ਹੋਰ ਫੈਸਲਾ ਕੀਤਾ ਹੈ ਸਾਂਝੇ ਫਰੰਟ ਨੇ, ਅੱਠ ਸਤੰਬਰ ਨੂੰ ਗਿੱਦੜਬਾਹਾ ਤੇ ਡੇਰਾ ਬਾਬਾ ਨਾਨਕ ਵਿਧਾਨ ਸਭਾ ਹਲਕੇ ਨੇ, ਜਿੱਥੇ ਜਿਮਨੀ ਚੋਣਾਂ ਆਉਣ ਵਾਲੇ ਸਮੇਂ 'ਚ ਹੋਣੀਆਂ ਨੇ, ਉੱਥੇ ਪ੍ਰੋਟੈਸਟ ਕਰਨ ਦਾ ਐਲਾਨ ਵੀ ਜਿਹੜਾ ਉਹ ਕਰ ਦਿੱਤਾ ਗਿਆ। ਉਹ ਦੂਸਰੇ ਪਾਸੇ ਮਸਟੀਰੀਅਲ ਸਰਵਿਸ ਯੂਨੀਅਨ ਜਿਹੜੀ ਲੰਬੇ ਸਮੇਂ ਤੋਂ ਉਡੀਕ ਕਰ ਰਹੀ ਹੈ ਵੀ ਉਹਨਾਂ ਦੇ ਮਸਲੇ ਹੱਲ ਹੋਣਗੇ, ਦਰਅਸਲ ਅਠਾਰਾਂ ਦਸੰਬਰ ਦੋ ਹਜ਼ਾਰ ਤੇਈ ਨੂੰ ਇਸ ਜਥੇਬੰਦੀ ਨਾਲ ਵੀ ਖੁਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਮੀਟਿੰਗ ਕਰਕੇ ਕਈ ਤਰ੍ਹਾਂ ਦੀਆਂ ਕਮੇਟੀਆਂ ਬਣਾਈਆਂ ਸੀ, ਪ੍ਰੋਸੀਡਿੰਗ ਵੀ ਜਾਰੀ ਕੀਤੀ ਸੀ ਮੀਟਿੰਗ 'ਚ ਔਰ ਵਾਅਦੇ ਕੀਤੇ ਸੀ ਵੀ ਜਲਦੀ ਸਾਰੇ ਮਸਲੇ ਹੱਲ ਕਰ ਦੇ ਕਰ ਦਿੱਤੇ ਜਾਣਗੇ।
ਜੀ
ਪਰ ਇਸ ਯੂਨੀਅਨ ਜਿਹੜੀ ਹੈ, ਉਹਦਾ ਕੋਈ ਮਸਲਾ ਹੱਲ ਕਰਨਾ ਤੇ ਦੂਰ ਦੀ ਗੱਲ, ਹਾਲੇ ਤੱਕ ਉਹਨਾਂ ਨਾਲ ਦੁਬਾਰਾ ਉੱਚ ਪੱਧਰ ਤੇ ਕੋਈ ਮੀਟਿੰਗ ਹੀ ਨਹੀਂ ਹੋਈ। ਔਰ ਮਿਨਿਸਟੀਰੀਅਲ ਸਰਵਿਸ ਯੂਨੀਅਨ ਵੀ ਪਹਿਲਾਂ ਹੀ ਐਲਾਨ ਕਰ ਚੁੱਕੀ ਹੈ ਵੀ ਜੇ ਅਠਾਈ ਅਗਸਤ ਤੱਕ ਉਹਨਾਂ ਦੇ ਮਸਲੇ ਹੱਲ ਨਾ ਹੋਏ ਜਾਂ ਮੀਟਿੰਗ ਕਰਕੇ ਉਹਨਾਂ ਨੂੰ ਉਹਨਾਂ ਨਾਲ ਗੱਲਬਾਤ ਨਾ ਕੀਤੀ, ਤੇ ਉਹ ਦੁਬਾਰਾ ਦਫ਼ਤਰਾਂ ਦੇ ਕੰਮ ਠੱਪ ਕਰਕੇ ਸੜਕਾਂ ਤੇ ਆਉਣ ਲਈ ਮਜਬੂਰ ਹੋਣਗੇ।
ਜੀ।
ਇਸੇ ਤਰ੍ਹਾਂ ਸੀਪੀਐਫ ਕਰਮਚਾਰੀ।